ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰਕੇ ਉੱਪਰ ਆਪਾਂ ਇਸ ਤਰੀਕੇ ਨਾਲ ਰੱਖ ਦਾਂਗੇ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਚੁੰਨੀ ਤੇ ਲੈਸ ਲਾਵਾਂਗੇ ਤੇ ਵੀਡੀਓ ਨੂੰ ਕਿਤੇ ਵੀ ਸਕਿਪ ਨਾ ਕਰੋ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਹਾਂਜੀ, ਅੱਜ ਤੁਹਾਨੂੰ ਫੁੱਲ ਵੀਡੀਓ ਦਿਖਾਵਾਂਗੇ ਚੁੰਨੀ ਤੇ ਕਿਸ ਤਰੀਕੇ ਨਾਲ ਆਪਾਂ ਲੈਸ ਲਾਉਣੀ ਹੈ। ਮਸਲੀਨ ਦਾ ਦੁਪੱਟਾ ਜੀ। ਵੀਡੀਓ ਕਰਦੇ ਹਾਂ ਸ਼ੁਰੂ ਆਪਾਂ। ਤੇ ਚਲੋ ਜੀ, ਵੀਡੀਓ ਕਰਦੇ ਹਾਂ ਸਟਾਰਟ ਆਪਾਂ। ਸਭ ਤੋਂ ਪਹਿਲਾਂ ਆਪਾਂ ਚੁੰਨੀ ਦਾ ਜਿਹੜਾ ਹੈਗਾ ਸਿੱਧੇ ਵਾਲਾ ਪਾਸਾ ਉੱਪਰ ਰੱਖਾਂਗੇ ਇਸ ਤਰੀਕੇ ਨਾਲ। ਚੁੰਨੀ ਦਾ ਸਿੱਧੇ ਵਾਲਾ ਪਾਸਾ ਜੀ ਆਪਣਾ ਇਸ ਤਰ੍ਹਾਂ, ਤੇ ਚੁੰਨੀ ਦੀ ਸਾਈਡ ਤੋਂ 1-1 ਇੰਚ ਥਾਂ ਛੱਡ ਕੇ ਉੱਥੇ ਆਪਾਂ ਨਿਸ਼ਾਨ ਲਾ ਦਾਂਗੇ। ਦੇਖੋ, ਇਧਰੋਂ ਵੀ ਆਪਾਂ 1 ਇੰਚ ਛੱਡਣਾ ਹੈਗਾ। ਦੇਖੋ, ਆਹ ਕੰਨੀ ਵਾਲਾ ਪਾਸਾ ਆ ਗਿਆ, ਇੱਧਰ ਵੀ ਆਪਾਂ 1 ਇੰਚ ਦਾ ਥਾਂ ਛੱਡ ਕੇ ਨਿਸ਼ਾਨ ਲਾਵਾਂਗੇ ਤੇ ਇਧਰੋਂ ਵੀ ਆਪਾਂ 1 ਇੰਚ ਦਾ ਥਾਂ ਛੱਡ ਦੇਣਾ ਇੱਧਰ ਸਾਈਡ ਤੇ, ਤੇ ਨਿਸ਼ਾਨੀ ਲਾ ਦਿਆਂਗੇ। ਠੀਕ ਹੈ ਜੀ, ਇਸ ਤਰੀਕੇ ਨਾਲ ਕੋਨਾ ਬਣ ਜੂਗਾ ਆਪਣਾ। ਤੇ ਸਾਰੇ ਆਪਾਂ 1-1 ਇੰਚ ਦਾ ਥਾਂ ਛੱਡਣਾ ਹੈ ਸਾਈਡ ਤੋਂ ਤੇ ਨਿਸ਼ਾਨੀ ਲਾ ਦੇਣੀ ਆ। ਸਾਰੇ ਦੁਪੱਟੇ ਤੇ ਆਪਾਂ ਇਸ ਤਰੀਕੇ ਨਾਲ ਨਿਸ਼ਾਨ ਲਾ ਲਾਂਗੇ। ਨਿਸ਼ਾਨ ਆਪਾਂ ਚੁੰਨੀ ਦੇ ਸਿੱਧੇ ਵਾਲੇ ਪਾਸੇ ਲਾਏ ਆ। ਇਹ ਬਹੁਤ ਹੀ ਈਜ਼ੀ ਤਰੀਕਾ ਹੈ ਜੀ ਆਪਣੇ ਚੁੰਨੀ ਤੇ ਲੈਸ ਲਾਉਣ ਦਾ। ਸਾਰੀ ਚੁੰਨੀ ਤੇ ਆਪਾਂ 1-1 ਇੰਚ ਦੇ ਨਿਸ਼ਾਨ ਲਾ ਲਏ ਇਸ ਤਰੀਕੇ ਨਾਲ। ਦੇਖੋ, ਸਾਰੇ 1-1 ਇੰਚ ਦੇ ਨਿਸ਼ਾਨ ਲਾਏ ਆ ਕੰਨੀਆਂ ਤੋਂ ਤੇ ਪੱਲਿਆਂ ਤੇ। ਠੀਕ। ਇਸ ਤੋਂ ਬਾਅਦ ਆਪਾਂ ਆਪਣੀ ਲੈਸ ਲੈਣੀ ਹੈ। ਲੈਸ ਦਾ ਜਿਹੜਾ ਪਾਸਾ ਉੱਪਰ ਆਪਣਾ ਪੁੱਠੇ ਵਾਲਾ ਪਾਸਾ ਤੇ ਜਿਹੜੇ ਚੁੰਨੀ ਦਾ ਪਾਸਾ ਸੀ ਸਿੱਧੇ ਵਾਲਾ ਪਾਸਾ। ਠੀਕ ਹੈ, ਜਿਹੜੇ ਆਪਾਂ ਨਿਸ਼ਾਨ ਲਾਏ ਉੱਪਰ ਉੱਪਰ ਇਸ ਤਰੀਕੇ ਨਾਲ ਲੈਸ ਰੱਖਾਂਗੇ ਇਸ ਤਰ੍ਹਾਂ, ਤੇ ਆਪਾਂ ਲੈਸ ਦੇ ਉੱਪਰ ਉੱਪਰ ਇਸ ਤਰੀਕੇ ਨਾਲ ਸਿਲਾਈ ਲਾ ਦਾਂਗੇ ਕੰਨੀ ਕੰਨੀ ਤੇ। ਜਿਹੜੇ ਆਪਾਂ ਨਿਸ਼ਾਨ ਲਾਏ ਆ, ਲੈਸ ਉਹਦੇ ਉੱਪਰ ਉੱਪਰ ਰੱਖਣੀ ਆ। ਆਪਾਂ ਚੁੰਨੀ ਨੂੰ ਖਿੱਚ ਕੇ ਲੈਸ ਨਹੀਂ ਲਾਉਣੀ, ਨਾਰਮਲ ਇਸ ਤਰੀਕੇ ਨਾਲ ਆਪਾਂ ਲੈਸ ਰੱਖ ਦਾਂਗੇ। ਆਹ ਚੁੰਨੀ ਦੀ ਕੰਨੀ ਆ ਗਈ ਜੀ। ਇੱਥੇ ਆਪਾਂ ਜਿਹੜਾ 1 ਇੰਚ ਦਾ ਨਿਸ਼ਾਨ ਲਾਇਆ, ਦੇਖੋ, ਇਹਦੇ ਆਪਾਂ ਇਸ ਤਰੀਕੇ ਨਾਲ ਉੱਪਰ ਲੈਸ ਰੱਖਾਂਗੇ ਤੇ ਇਸ ਤਰੀਕੇ ਨਾਲ ਆਪਾਂ ਨਾਰਮਲੀ ਇਸ ਤਰੀਕੇ ਨਾਲ ਇੱਧਰ ਨੂੰ ਆਪਾਂ ਲੈਸ ਮੋੜ ਦਿਆਂਗੇ। ਆਪਾਂ ਲੈਸ 'ਚ ਇੱਥੇ ਕੋਈ ਵਲ ਨਹੀਂ ਪਾਉਣਾਗਾ। ਇਸ ਤਰੀਕੇ ਨਾਲ ਨਾਰਮਲੀ ਆਪਾਂ ਲੈਸ ਇੱਧਰ ਨੂੰ ਮੋੜ ਦਿਆਂਗੇ।
ਠੀਕ ਹੈ ਜੀ, ਆਪਾਂ ਲੈਸ ਦੇ ਵਿੱਚ ਕੋਈ ਵੀ ਵਾਲ ਨਹੀਂ ਪਾਇਆ, ਨਾਰਮਲ ਆਪਾਂ ਇਸ ਤਰੀਕੇ ਨਾਲ ਲੈਸ ਇੱਧਰ ਨੂੰ ਮੋੜਤੀ ਆ ਤੇ ਜਿਹੜਾ ਆਪਾਂ 1-1 ਇੰਚ ਦੇ ਨਿਸ਼ਾਨ ਲਾਏ, ਉੱਪਰ ਉੱਪਰ ਇਸ ਤਰੀਕੇ ਨਾਲ ਲੈਸ ਰੱਖ ਦਿਆਂਗੇ। ਆ ਚੁੰਨੀ ਦਾ ਦੂਜਾ ਖੂੰਜਾ ਆ ਗਿਆ ਜੀ। ਇਸ ਤਰੀਕੇ ਨਾਲ ਆਪਾਂ ਦੇਖੋ, ਆਪਾਂ ਜਿਹੜਾ ਨਿਸ਼ਾਨ ਲਾਇਆ ਸੀ ਉੱਥੇ ਲੈਸ ਇਸ ਤਰੀਕੇ ਨਾਲ ਰੱਖਾਂਗੇ ਤੇ ਆਪਾਂ ਇਸ ਤਰੀਕੇ ਨਾਲ ਵਿੱਚ ਸੂਈ ਵਿੱਚ ਤੁਸੀਂ ਚੁੰਨੀ ਵਿੱਚ ਇਸ ਤਰੀਕੇ ਨਾਲ ਸੂਈ ਰੱਖ ਦੇਣੀ ਹੈ, ਸੂਈ ਤੁਸੀਂ ਉੱਪਰ ਨਹੀਂ ਲੈ ਕੇ ਆਣੀ। ਤੇ ਇਸ ਤੋਂ ਬਾਅਦ ਤੁਸੀਂ ਇਸ ਤਰੀਕੇ ਨਾਲ ਚੁੰਨੀ ਨੂੰ ਕਰੋਗੇ ਤੇ ਲੈਸ ਨੂੰ ਵੀ ਤੁਸੀਂ ਇਸ ਤਰ੍ਹਾਂ ਹੀ ਖਿੱਚ ਕੇ ਇੱਧਰ ਨੂੰ ਲਾਓਗੇ। ਠੀਕ ਹੈ ਜੀ, ਇੱਥੇ ਲੈਸ 'ਚ ਕੋਈ ਵੀ ਵਾਲ ਨਹੀਂ ਪਾਉਣਾ ਤੁਸੀਂ ਤੇ ਜਿਹੜੀ ਤੁਹਾਡੀ ਸੂਈ ਇਸ ਤਰੀਕੇ ਨਾਲ ਚੁੰਨੀ ਦੇ ਵਿੱਚ ਹੋਣੀ ਚਾਹੀਦੀ ਹੈ, ਤਾਂ ਜੋ ਆਪਣੀ ਲੈਸ ਜਾਂ ਚੁੰਨੀ ਕੁਛ ਵੀ ਖਿਸਕੇ ਨਾ ਸਾਈਡ ਤੋਂ। ਜਿਹੜੇ ਦੋ ਖੁੰਝੇ ਰਹਿ ਗਏ ਜੀ, ਉੱਥੇ ਵੀ ਆਪਾਂ ਇਸ ਤਰੀਕੇ ਨਾਲ ਹੀ ਲੈਸ ਲਾਵਾਂਗੇ। ਇਸ ਤੋਂ ਬਾਅਦ ਜੀ ਜਿੱਥੋਂ ਆਪਾਂ ਲੈਸ ਸ਼ੁਰੂ ਕੀਤੀ ਸੀ, ਉੱਥੇ ਆਪਣੀ ਲੈਸ ਆ ਗਈ ਉਹ। ਠੀਕ ਹੈ ਜੀ, ਤੇ ਇੱਥੋਂ ਤੁਸੀਂ ਇਸ ਤਰੀਕੇ ਨਾਲ ਉੱਪਰ ਲੈਸ ਰੱਖ ਕੇ ਤੁਸੀਂ ਸਿਲਾਈ ਬੰਦ ਕਰ ਦੇਣੀ। ਲਓ ਜੀ, ਇੱਕ ਸਿਲਾਈ ਆਪਣੀ ਲੱਗ ਗਈ ਹੈ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਜਿਹੜਾ ਆਪਾਂ 1-1 ਇੰਚ ਦਾ ਕੱਪੜਾ ਛੱਡਿਆ ਸੀ, ਉਹਨੂੰ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰਕੇ ਉੱਪਰ ਆਪਾਂ ਇਸ ਤਰੀਕੇ ਨਾਲ ਰੱਖ ਦਾਂਗੇ। ਠੀਕ ਹੈ, ਜਿਹੜਾ ਆਪਾਂ 1-1 ਇੰਚ ਦਾ ਮਾਰਜਨ ਛੱਡਿਆ ਸੀ ਨਾ ਸਾਈਡ ਤੇ, ਉਹਨੂੰ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ ਤੇ ਇਸ ਤਰੀਕੇ ਨਾਲ ਉੱਪਰ ਰੱਖ ਦਿਆਂਗੇ ਜਿੰਨੀ ਆਪਾਂ ਲੈਸ ਬਾਹਰ ਕੱਢਣੀ ਹੈ। ਤੇ ਇਸ ਤੋਂ ਬਾਅਦ ਉੱਪਰ ਆਪਾਂ ਸਿਲਾਈ ਲਾ ਦਾਂਗੇ। ਦੇਖੋ ਜੀ, ਇਸ ਤੋਂ ਬਾਅਦ ਆਪਾਂ ਜੇ ਸਿੱਧਾ ਕਰਾਂਗੇ ਇਸ ਤਰੀਕੇ ਨਾਲ ਲੈਸ ਨੂੰ, ਇਸ ਤਰੀਕੇ ਨਾਲ ਆਪਣੀ ਲੈਸ ਬਾਹਰ ਆ ਜੂਗੀ। ਦੇਖੋ, ਲੈਸ ਆਪਣੀ ਸਿੱਧੀ ਬਾਹਰ ਆ ਗਈ। ਇਸ ਤੋਂ ਬਾਅਦ ਇਹ ਕੰਨੀ ਵਾਲੀ ਸਿਲਾਈ ਆ ਗਈ, ਇਹਨੂੰ ਆਪਾਂ ਇਸ ਤਰੀਕੇ ਨਾਲ ਸਿੱਧਾ ਲਾ ਦਾਂਗੇ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਇਹਨੂੰ ਇਸ ਤਰੀਕੇ ਨਾਲ ਫੋਲਡਿੰਗ ਕਰ ਦਾਂਗੇ ਇੱਧਰ ਨੂੰ।
ਲਓ ਜੀ, ਇੱਕ ਇੱਕ ਸਿਲਾਈ ਹੋਰ ਲੱਗ ਗਈ। ਇਸ ਤੋਂ ਬਾਅਦ ਇਸ ਤਰੀਕੇ ਨਾਲ ਆਪਾਂ ਲੈਸ ਨੂੰ ਸਿੱਧੇ ਵਾਲੇ ਪਾਸੇ ਕਰਾਂਗੇ ਤੇ ਇੱਥੇ ਆਪਾਂ ਇੱਕ ਇੱਕ ਸਿਲਾਈ ਹੋਰ ਲਾਵਾਂਗੇ, ਲੈਸ ਦੱਬਣ ਵਾਸਤੇ ਤੇ ਸਿਲਾਈ ਦੱਬਣ ਵਾਸਤੇ। ਇਸ ਤਰੀਕੇ ਨਾਲ ਆਪਣੀ ਸਿਲਾਈ ਆ ਜੂਗੀ। ਦੇਖੋ ਕਿੰਨੀ ਸਫਾਈ ਨਾਲ ਆਪਣੀ ਲੈਸ ਲੱਗੀ ਆ ਤੇ ਕਿੰਨੀ ਸਫਾਈ ਨਾਲ ਆਪਣੀ ਸਿਲਾਈ ਲੱਗੀ ਆ। ਇਸ ਤਰੀਕੇ ਨਾਲ ਆਪਾਂ ਸਾਰੀ ਸਿਲਾਈ ਲਾ ਦਾਂਗੇ। ਦੇਖੋ ਕਿੰਨੀ ਸਫਾਈ ਨਾਲ ਲੈਸ ਲੱਗੀ ਆ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਲੈਸ ਲਾਉਣ ਤੋਂ ਬਾਅਦ। ਸਾਰੀ ਲੈਸ ਲੱਗ ਗਈ ਆਪਣੀ ਚਾਰੇ ਪਾਸੇ ਚੁੰਨੀ ਦੀ। ਦੇਖੋ ਕਿੰਨੀ ਸਫਾਈ ਨਾਲ ਲੈਸ ਲੱਗੀ, ਤੁਸੀਂ ਦੇਖ ਸਕਦੇ ਹੋ। ਕਿਸੇ ਪਾਸੇ ਕੋਈ ਵੀ ਵਲ ਨਹੀਂਗਾ ਚੁੰਨੀ ਦੇ ਵਿੱਚ, ਨਾ ਹੀ ਕੋਈ ਲੈਸ ਦੇ ਵਿੱਚ ਹੈ। ਤੇ ਦੇਖੋ ਉਹਨਾਂ ਦੀਆਂ ਖੁੰਝਾਂ ਵੀ ਕਿੰਨੀਆਂ ਸੋਹਣੀਆਂ ਬਣੀਆਂ, ਤੁਸੀਂ ਦੇਖ ਸਕਦੇ ਹੋ। ਕਿਸੇ ਪਾਸੇ ਕੋਈ ਖੁੰਝੇ 'ਚ ਵਲ ਨਹੀਂਗਾ ਕਿਸੇ ਪਾਸੇ ਵੀ। ਚਾਰੇ ਖੁੰਝੇ ਆਪਣੇ ਬਹੁਤ ਵਧੀਆ ਬਣੇ ਆ, ਤੁਸੀਂ ਦੇਖ ਸਕਦੇ ਹੋ। ਤੇ ਤੁਸੀਂ ਵੀ ਇਸ ਤਰੀਕੇ ਨਾਲ ਚੁੰਨੀ ਤੇ ਲੈਸ ਲਾ ਸਕਦੇ ਆ ਤੇ ਆਪਣੀ ਚੁੰਨੀ ਦੀ ਵਧੀਆ ਲੁੱਕ ਬਣਾ ਸਕਦੇ ਆ। ਤੇ ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਮਿਲਦੇ ਆ ਜੀ ਨੈਕਸਟ ਵੀਡੀਓ ਵਿੱਚ। ਬਾਏ ਬਾਏ, ਰੱਬ ਰਾਖਾ।